ਸ਼੍ਰੀ ਮਹਾਵੀਰ ਦੁਸਹਿਰਾ ਕਮੇਟੀ ਜਗਰਾਉਂ ਦਾਣਾ ਮੰਡੀ ਦੇ 14 ਵਾਰ ਪ੍ਰਧਾਨ ਰਹਿ ਚੁੱਕੇ ਅਤੇ ਇਲਾਕੇ ਦੀਆਂ 17 ਸਮਾਜ ਸੇਵੀ ਸੰਸਥਾਵਾਂ ਦੀ ਅਗਵਾਈ ਕਰਨ ਵਾਲੇ ਤੇ ਪੱਤਰਕਾਰ ਰਜਨੀਸ਼ ਬਾਂਸਲ ਦੇ ਪਿਤਾ ਸ਼੍ਰੀ ਵਿਨੋਦ ਬਾਂਸਲ ਜੀ ਦਾ ਅੱਜ ਅੰਤਿਮ ਸ਼ਰਧਾਂਜਲੀ ਸਮਾਗਮ ਹੋਇਆ ਜਗਰਾਉਂ ਦੇ ਸਨਮਤੀ ਮਾਤਰੀ ਹਾਲ ਦੇ ਵਿੱਚ। ਵੱਡੀ ਗਿਣਤੀ ਦੇ ਵਿੱਚ ਇਲਾਕਾ ਨਿਵਾਸੀ ਉਹਨਾਂ ਨੂੰ ਆਪਣੀ ਸ਼ਰਧਾਂਜਲੀ ਦੇਣ ਲਈ ਪਹੁੰਚੇ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਇਲਾਕਾ ਨਿਵਾਸੀ ਜਗਰਾਉਂ ਦੇ ਸਨਮਤੀ ਮਾਤਰੀ ਹਾਲ ਦੇ ਵਿੱਚ ਪਹੁੰਚੇ ਤੇ ਸ਼੍ਰੀ ਵਿਨੋਦ ਬਾਂਸਲ ਜੀ ਨੂੰ ਆਪਣੀ ਆਪਣੀ ਸ਼ਰਧਾ ਦੇ ਫੁੱਲ ਅਰਪਿਤ ਕੀਤੇ। ਇਸ ਮੌਕੇ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਹੋਏ ਇਸ ਇਕੱਠ ਦੇ ਵਿੱਚ ਸਾਬਕਾ ਵਿਧਾਇਕ ਐਸ.ਆਰ. ਕਲੇਰ, ਮੌਜੂਦਾ ਵਿਧਾਇਕ ਬੀਬੀ ਸਰਬਜੀਤ ਕੌਰ ਮਾਣੂਕੇ ਤੇ ਉਹਨਾਂ ਦੇ ਪਤੀ ਪ੍ਰੋਫੈਸਰ ਸੁਖਮਿੰਦਰ ਸਿੰਘ ਸਮੇਤ ਸੈਂਟਰਲ ਵਾਲਮੀਕ ਕੌਮੀ ਸਭਾ ਦੇ ਪ੍ਰਧਾਨ ਗੇਜਾ ਰਾਮ ਜੀ ਅਤੇ ਉਹਨਾਂ ਦੇ ਨਾਲ ਹੀ ਜਗਰਾਉਂ ਇਲਾਕੇ ਦੀਆਂ ਉੱਘੀਆਂ ਸੰਸਥਾਵਾਂ ਦੇ ਸਾਰੇ ਆਗੂ ਅਤੇ ਰਾਜਨੀਤਿਕ ਤੇ ਸਮਾਜਿਕ ਅਤੇ ਧਾਰਮਿਕ ਜਥੇਬੰਦੀਆਂ ਦੇ ਆਗੂ ਵੀ ਪਹੁੰਚੇ। ਸਾਰਿਆਂ ਨੇ ਮਿਲ ਕੇ ਜਿੱਥੇ ਉਹਨਾਂ ਨੂੰ ਆਪਣੀ ਆਪਣੀ ਸ਼ਰਧਾ ਦੇ ਫੁੱਲ ਅਰਪਿਤ ਕੀਤੇ, ਉੱਥੇ ਹੀ ਸਾਰਿਆਂ ਨੇ ਇਸ ਵਿਛੜੀ ਰੂਹ ਦੇ ਲਈ ਪਰਮ ਪਿਤਾ ਪਰਮਾਤਮਾ ਦੇ ਅੱਗੇ ਪ੍ਰਾਰਥਨਾ ਕੀਤੀ ਅਤੇ ਸਾਰਿਆਂ ਨੇ ਕਿਹਾ ਕਿ ਸ਼੍ਰੀ ਵਿਨੋਦ ਬਾਂਸਲ ਜੀ ਦਾ ਦੇਣ ਜਗਰਾਉਂ ਸਮਾਜ ਕਦੀ ਨਹੀਂ ਦੇ ਸਕਦਾ, ਕਿਉਂਕਿ ਉਹਨਾਂ ਨੇ ਜਗਰਾਉਂ ਸਮਾਜ ਨੂੰ ਇੰਨਾ ਕੁਝ ਦਿੱਤਾ ਹੈ ਕਿ ਉਹਨਾਂ ਦੀ ਦੇਣ ਨੂੰ ਕਦੀ ਵੀ ਭੁਲਾਇਆ ਨਹੀਂ ਜਾ ਸਕਦਾ। ਇਸ ਮੌਕੇ ਤੇ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਨ ਆਏ ਲੋਕਾਂ ਦੀ ਜੋ ਲਾਈਨ ਸੀ, ਉਹ ਟੁੱਟਣ ਦਾ ਨਾਮ ਹੀ ਨਹੀਂ ਲੈ ਰਹੀ ਸੀ ਤੇ ਇਲਾਕਾ ਨਿਵਾਸੀ ਵੱਡੀ ਗਿਣਤੀ ਦੇ ਵਿੱਚ 1 ਤੋਂ 2 ਵਜੇ ਦੇ ਵਿੱਚ ਰੱਖੇ ਗਏ ਇਸ ਸ਼ਰਧਾਂਜਲੀ ਸਮਾਗਮ ਦੇ ਵਿੱਚ 2 ਵਜੇ ਤੋਂ ਬਾਅਦ ਵੀ ਪਹੁੰਚਦੇ ਨਜ਼ਰ ਆਏ। ਸਾਰਿਆਂ ਨੇ ਮਿਲ ਕੇ ਉਹਨਾਂ ਦੀ ਆਤਮਾ ਦੀ ਸ਼ਾਂਤੀ ਦੇ ਲਈ ਪ੍ਰਾਰਥਨਾ ਕੀਤੀ ਤੇ ਪਰਿਵਾਰਕ ਮੈਂਬਰਾਂ ਨੇ ਲੋਕਾਂ ਦਾ ਜਿੱਥੇ ਧੰਨਵਾਦ ਕੀਤਾ, ਉੱਥੇ ਹੀ ਕਿਹਾ ਕਿ ਉਹਨਾਂ ਦੇ ਆਉਣ ਨਾਲ, ਉਹਨਾਂ ਦੇ ਇਸ ਦੁੱਖ ਦੇ ਵਿੱਚ ਸ਼ਰੀਕ ਹੋਣ ਨਾਲ ਉਹਨਾਂ ਦਾ ਦੁੱਖ ਕਾਫੀ ਹੱਦ ਤੱਕ ਘਟਿਆ ਹੈ, ਪਰ ਜੋ ਕਮੀ ਸ਼੍ਰੀ ਵਿਨੋਦ ਬਾਂਸਲ ਜੀ ਦੀ ਉਹਨਾਂ ਦੇ ਪਰਿਵਾਰ ਨੂੰ ਅਤੇ ਜਗਰਾਉਂ ਸਮਾਜ ਨੂੰ ਮਿਲੀ ਹੈ, ਉਹ ਕਦੇ ਵੀ ਪੂਰੀ ਨਹੀਂ ਹੋ ਸਕਦੀ। ਇਸ ਮੌਕੇ ਤੇ ਸਟੇਜ ਦੀ ਭੂਮਿਕਾ ਨਿਭਾ ਰਹੇ ਕੈਪਟਨ ਨਰੇਸ਼ ਵਰਮਾ ਸਮੇਤ ਪੰਡਤ ਜੀ ਨੇ ਕੀ ਕੀ ਕਿਹਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ। ਸ਼ਰਧਾਂਜਲੀ ਸਮਾਗਮ ਹੋਇਆ ਜੀ, ਕੀ ਕਹੋਗੇ ਤੁਸੀਂ ਵੀ?
ਕੁਛ ਕਹਿਣ ਨੂੰ ਬੱਬਰ ਜੀ ਸ਼ਬਦ ਹੀ ਨਹੀਂ, ਜਿਵੇਂ ਕਹਿੰਦੇ ਮਨ ਦੇ ਵਿੱਚ ਆ ਰਹੇ ਨੇ, ਕਿਉਂਕਿ ਉਹ ਸ਼ਖਸੀਅਤ ਦੇ ਨਾਲ ਮੇਰਾ ਖਿਆਲ ਇੰਨੇ ਸਮਾਗਮ ਮੈਂ ਕੀਤੇ ਜਿਹਦੀ ਕਿ ਗਿਣਤੀ ਹੋਈ ਨਹੀਂ ਹੈ। ਅਸੀਂ ਇਕੱਠੇ ਹੁੰਦੇ ਸੀ ਤੇ ਹਰ ਵੇਲੇ ਉਹਨਾਂ ਨੂੰ ਚੜ੍ਹਦੀ ਕਲਾ 'ਚ ਦੇਖਦਾ ਸੀ, ਉਹਨਾਂ ਤੋਂ ਬੜੀ ਪ੍ਰੇਰਨਾ ਲਿੱਤੀ ਹੈ। ਮੇਰਾ ਬਸ ਇੱਕ ਜਿਵੇਂ ਕਹਿੰਦੇ ਉਹਨਾਂ ਦਾ ਲਾਂਭਾ ਮੇਰੇ ਸਿਰ ਰਹਿ ਗਿਆ। ਮੈਨੂੰ ਸਾਲ ਤੋਂ ਕਹਿ ਰਹੇ ਸੀ ਕਿ ਤੂੰ ਕੌਫੀ ਦਾ ਕੱਪ ਮੇਰੇ ਅੰਦਰ ਆਫਿਸ 'ਚ ਪੀ ਕੇ ਜਾਣਾ ਹੈ। ਬਸ ਮਸਰੂਫੀਅਤ ਦੇ ਕਾਰਨ ਉਹ ਮੈਂ ਪੂਰੀ ਨਹੀਂ ਕਰ ਸਕਿਆ, ਉਹਦੇ ਲਈ ਮੈਂ ਮਾਫੀ ਮੰਗਦਾ ਵਿਨੋਦ ਬਾਂਸਲ ਜੀ ਤੋਂ। ਤੇ ਨਾਲ ਮੈਂ ਵਾਅਦਾ ਵੀ ਕਰਦਾ ਕਿ ਮੈਂ ਬੱਚਿਆਂ ਦੇ ਨਾਲ ਹਮੇਸ਼ਾ ਹੀ ਰਹਾਂਗਾ ਤੇ ਉਹਨਾਂ ਨੂੰ ਕਿਸੇ ਕਿਸਮ ਦੇ ਜਿਵੇਂ ਕਹਿੰਦੇ ਕੋਈ ਜ਼ਰੂਰਤ ਹੋਈ ਜਦੋਂ ਵੀ ਜ਼ਿੰਦਗੀ ਦੇ ਵਿੱਚ, ਮੈਂ ਹਮੇਸ਼ਾ ਖੜ੍ਹਾ ਰਹੂੰਗਾ ਜੀ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਤੁਹਾਡੇ ਪੱਤਰਕਾਰ ਪਰਿਵਾਰ ਦਾ, ਤੁਸੀਂ ਸਾਰਿਆਂ ਨੇ ਇਹ ਇੰਨੇ ਦਿਨ ਮੈਂ ਦੇਖਿਆ, ਬਹੁਤ ਹੀ ਜਿਵੇਂ ਕਹਿੰਦੇ ਇੱਕ ਪਰਿਵਾਰਿਕ ਮੈਂਬਰ ਬਣ ਕੇ ਸਾਥ ਦਿੱਤਾ ਹੈਗਾ। ਇਹ ਬਣਦਾ ਹੁੰਦਾ ਜੀ, ਤੇ ਮੈਨੂੰ ਖੁਸ਼ੀ ਹੋਈ ਇਹ ਗੱਲ ਦੇਖ ਕੇ। ਦੁੱਖ ਬਹੁਤ ਹੈ, ਖੁਸ਼ੀ ਇਸ ਗੱਲ ਦੀ ਹੋਈ ਕਿ ਇਹਦੇ ਨਾਲ ਇੱਕ ਬੜਾ ਸੋਹਣਾ ਦਾਇਰਾ ਖੜ੍ਹਾ ਹੈ। ਵੀ ਕੰਮ ਰਹਿ ਗਏ ਨੇ, ਵੈਸੇ ਤਾਂ ਉਹ ਪੂਰੇ ਬਹੁਤ ਕੀਤੇ ਨੇ, 17 ਸੁਸਾਇਟੀਆਂ ਦੇ ਪ੍ਰਧਾਨ ਸੀਗੇ ਤਾਂ ਉਹਨਾਂ ਨੇ ਕੀਤੇ ਨੇ, ਫਿਰ ਵੀ ਜੇ ਰਹਿ ਗਏ ਚਾਰੇ ਭਰਾ ਰਲ ਕੇ ਕਰਨਗੇ ਜੀ। ਇਹ ਇਤਫਾਕ ਬਣਿਆ ਰਵੇ ਇਹਨਾਂ 'ਚ, ਇਹ ਅਰਦਾਸ ਹੈ ਮੇਰੀ ਗਰੁੜ ਪੁਰਾਣ ਜੀ।
ठीक है, आज आप
सभी को पहले जय श्री राम। आज यहाँ पर जो पारिवारिक जनों का और सामाजिक जन का जन समूह एकत्रित हुआ है पूज्य विनोद जी को श्रद्धांजलि सुमन अर्पण करने के लिए, तो बड़े ही धार्मिक प्रवृत्ति के इंसान थे, गौ माता की सेवा करते थे और सदैव आपने अभी बताया है कि 17 संस्थाओं के साथ में हाथ के साथ हाथ मिलाकर, कंधे से कंधा मिलाकर सदैव सहयोग करते थे। और मैंने तो उनको देखा ही है गौशाला के लिए प्रभात फेरी में जाना और किसी के भी सुख दुख में सदैव पहले आना और सभी से राम राम करना। और एक सबसे बड़ी बात जो अभी बताई थी कि उनके एक कोट पे या सफारी सूट पर एक गोपाल जी की छवि हमेशा रहती थी, बांके बिहारी जी की, श्रीनाथ जी की। तो बड़े अच्छे इंसान, वो वही बसा सकता अपने हृदय में भगवान जी को जिसका तन मन धन से भगवान को चाहता है। तो मैं यहाँ पर अंतिम श्रद्धांजलि उनके चरणों में अर्पण करता हूँ, भगवान के चरणों में, कि उनको अपने चरणों में शाश्वत शांति प्रदान करें। और जो आए हुए यहाँ पर मित्रगण, अतिथिगण और सखा संबंधी आदि सभी पारिवारिक जन थे, उनका मैं साधुवाद करता हूँ। इस दुख के घड़ी में उन्होंने अपने उनके बच्चों के साथ खड़े होकर साथ दिया। जय श्री राम।